ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਹੀ ਮੈਂ ਤੁਹਾਡੇ ਵਾਸਤੇ ਵੇਸਣ ਤੇ ਸੂਜੀ ਦੇ ਬਹੁਤ ਹੀ ਟੇਸਟੀ ਪੇੜਿਆਂ ਦੀ ਰੈਸਪੀ ਲੈ ਕੇ ਆਈ ਹਾਂ। ਹਲਵਾਈ ਤੋਂ ਵੀ ਨਾ ਕਿਤੇ ਜ਼ਿਆਦਾ ਵਧੀਆ ਪੇੜੇ ਆ ਜਿਹੜੇ ਤੁਸੀਂ ਬਹੁਤ ਹੀ ਈਜ਼ੀ ਵੇ ਨਾਲ ਆਪਣੇ ਘਰ 'ਚ ਹੀ ਬਣਾ ਕੇ ਤਿਆਰ ਕਰ ਸਕਦੇ ਹੋ। ਨਾ ਤਾਂ ਇਹਨਾਂ ਨੂੰ ਬਣਾਉਣ ਵਾਸਤੇ ਆਪਾਂ ਜ਼ਿਆਦਾ ਘਿਓ ਦਾ ਯੂਜ਼ ਕਰਾਂਗੇ, ਨਾ ਹੀ ਇਹਦੇ ਵਾਸਤੇ ਤੁਹਾਨੂੰ ਚਾਸ਼ਨੀ ਬਣਾਉਣੀ ਪਏਗੀ। ਕੇਵਲ ਇੱਕ ਚਮਚ ਘਿਓ ਦਾ ਆਪਾਂ ਇਹਦੇ ਵਿੱਚ ਯੂਜ਼ ਕਰਨ ਵਾਲੇ ਹਾਂ। ਤਾਂ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਇਹ ਰੈਸਪੀ ਚੰਗੀ ਲੱਗੇਗੀ। ਚੰਗੀ ਲੱਗੀ ਤਾਂ ਇਹਨੂੰ ਲਾਈਕ ਜ਼ਰੂਰ ਕਰਿਓ ਤੇ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਚਲੋ ਫਿਰ ਇਹਨਾਂ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਤਾਂ ਇਸ ਮਠਿਆਈ ਨੂੰ ਬਣਾਉਣ ਵਾਸਤੇ ਆਪਾਂ ਸਭ ਤੋਂ ਪਹਿਲਾਂ ਜਿਹੜਾ 1.5 ਕੱਪ ਲੈਣਾ ਵੇਸਣ। ਨਾਪ ਵਾਸਤੇ ਨਾ ਜੇ ਤੁਹਾਡੇ ਲਈ ਕੋਲ ਜਿਹੜਾ ਮੈਜ਼ਰਮੈਂਟ ਵਾਲਾ ਕੱਪ ਨਹੀਂ ਹੈਗਾ, ਫਿਰ ਘਰ ਵਿੱਚ ਕੋਈ ਵੀ ਕੌਲੀ ਕੱਪ ਤੁਸੀਂ ਜਿਹੜੀ ਇੱਕ ਲੈ ਲੈਣੀ ਹੈ, ਸਾਰਾ ਨਾਪ ਆਪਾਂ ਉਹਦੇ ਨਾਲ ਲੈਣਾ। ਤਾਂ 1.5 ਕੱਪ ਆਪਾਂ ਇਹਦੇ ਵਾਸਤੇ ਵੇਸਣ ਲਿਆ। ਵੇਸਣ ਨੂੰ ਪਹਿਲਾਂ ਚੰਗੀ ਤਰ੍ਹਾਂ ਅਸੀਂ ਜਿਹੜਾ ਛਾਣ ਲਿਆ। ਵੇਸਣ ਇਹਦੇ ਵਾਸਤੇ ਤੁਸੀਂ ਕੋਈ ਵੀ ਯੂਜ਼ ਕਰ ਸਕਦੇ ਹੋ ਜੋ ਵੀ ਘਰ ਵਿੱਚ ਹੈਗਾ ਨਾ। ਤੇ ਇੱਕ ਚਮਚ ਆਪਾਂ ਇਹਦੇ ਵਿੱਚ ਪਾਵਾਂਗੇ ਸੂਜੀ ਦਾ। ਥੋੜ੍ਹੀ ਜਿਹੀ ਜਿਹੜੀ ਸੂਜੀ ਇਹਦੇ ਵਿੱਚ ਪਾਉਣ ਨਾਲ ਨਾ, ਰਵਾ ਪਾਉਣ ਦੇ ਨਾਲ ਜਿਹੜਾ ਇਹਨਾਂ ਵਿੱਚ ਇੱਕ ਬਹੁਤ ਹੀ ਦਾਣੇਦਾਰ ਜਿਹੜਾ ਟੈਕਸਚਰ ਆ ਜਾਂਦਾ। ਤੇ ਵੇਸਣ ਨੂੰ ਹੁਣ ਜਿਹੜਾ ਆਪਾਂ ਰੋਸਟ ਕਰਨਾ ਨਾ, ਇਹਨੂੰ ਭੁੰਨਣਾ ਹੈ, ਗੈਸ ਦਾ ਫਲੇਮ ਬਿਲਕੁਲ ਆਪਾਂ ਘੱਟ ਰੱਖਣਾ। ਪੂਰੇ ਪ੍ਰੋਸੈਸ 'ਚ ਹੀ ਨਾ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜਦੋਂ ਤੱਕ ਆਪਾਂ ਵੇਸਣ ਨੂੰ ਚੰਗੀ ਤਰ੍ਹਾਂ ਰੋਸਟ ਕਰਾਂਗੇ, ਉਦੋਂ ਤੱਕ ਆਪਾਂ ਗੈਸ ਦਾ ਫਲੇਮ ਹੈ ਬਿਲਕੁਲ ਘੱਟ ਰੱਖਣਾ, ਲਗਾਤਾਰ ਇਹਨੂੰ ਚਲਾਉਂਦੇ ਰਹਿਣਾ। ਬਿਨਾਂ ਘਿਓ ਤੋਂ ਇਸ ਨੂੰ ਹੈ ਜਿਹੜਾ ਹਜੇ ਆਪਾਂ ਬਣਾ ਰਹੇ ਹਾਂ, ਡਰਾਈ ਰੋਸਟ ਕਰਾਂਗੇ। ਜਿਵੇਂ ਜਿਵੇਂ ਆਪਾਂ ਵੇਸਣ ਨੂੰ ਭੁੰਨਦੇ ਜਾਵਾਂਗੇ ਨਾ, ਹੌਲੀ ਹੌਲੀ ਇਹਦਾ ਜਿਹੜਾ ਕਲਰ ਹੈ ਨਾ ਉਹ ਵੀ ਚੇਂਜ ਹੋਣਾ ਸ਼ੁਰੂ ਹੋ ਜਾਏਗਾ। ਗੈਸ ਦੇ ਲੋ ਫਲੇਮ ਤੇ ਨਾ ਟਾਈਮ ਜ਼ਰੂਰ ਥੋੜ੍ਹਾ ਜਿਹਾ ਜ਼ਿਆਦਾ ਲੱਗ ਜਾਂਦਾ, ਲੇਕਿਨ ਜਿਹੜੀ ਵੀ ਆਪਾਂ ਵੇਸਣ ਜਾਂ ਆਟਾ ਭੁੰਨਦੇ ਹਾਂ ਨਾ, ਉਹ 'ਚ ਕੱਚਾਪਨ ਬਿਲਕੁਲ ਨਹੀਂ ਰਹਿੰਦਾ। ਜੋ ਵੀ ਆਪਾਂ ਇਹਦੇ ਨਾਲ ਪੇੜੇ ਜਾਂ ਬਰਫੀ ਬਣਾਉਂਦੇ ਹਾਂ, ਟੇਸਟ ਉਹਨਾਂ ਦਾ ਬਹੁਤ ਵਧੀਆ ਆਉਂਦਾ। ਤੇ ਹੁਣ ਜਿਵੇਂ ਜਿਵੇਂ ਆਪਾਂ ਨੂੰ ਵੇਖੋ ਵੇਸਣ ਨੂੰ ਭੁੰਨਦੇ ਜਾ ਰਹੇ ਹਾਂ, ਪਹਿਲਾਂ ਤੋਂ ਇਹਦਾ ਕਲਰ ਹੈ ਜਿਹੜਾ ਕਾਫੀ ਚੇਂਜ ਹੋਣਾ ਸ਼ੁਰੂ ਹੋ ਗਿਆ। ਮੈਨੂੰ ਨਾ ਇਹਨੂੰ ਭੁੰਨਦੇ ਹੋਏ ਹੁਣ 10 ਤੋਂ 12 ਮਿੰਟ ਦੇ ਕਰੀਬ ਹੋ ਚੁੱਕੇ ਆ। ਪੂਰੇ ਟਾਈਮ ਹੀ ਆਪਾਂ ਗੈਸ ਦਾ ਫਲੇਮ ਬਿਲਕੁਲ ਘੱਟ ਰੱਖਿਆ ਸੀ ਔਰ ਵੇਸਣ ਦਾ ਦੇਖੋ ਪਹਿਲਾਂ ਤੋਂ ਕਲਰ ਬੜਾ ਚੇਂਜ ਹੋ ਚੁੱਕਿਆ, ਬਹੁਤ ਅੱਛੀ ਤਰ੍ਹਾਂ ਇਹ ਜਿਹੜਾ ਰੋਸਟ ਹੋ ਗਿਆ। ਕੱਚਾਪਨ ਇਹਦੇ ਵਿੱਚ ਇਸ ਤਰ੍ਹਾਂ ਭੁੰਨਣ ਨਾਲ ਨਾ ਬਿਲਕੁਲ ਵੀ ਨਹੀਂ ਰਹਿੰਦਾ। ਤਾਂ ਜਦੋਂ ਵੇਸਣ ਦਾ ਕਲਰ ਇਸ ਤਰ੍ਹਾਂ ਹੋ ਜਾਏਗਾ ਨਾ, ਵੇਸਣ ਚੰਗੀ ਤਰ੍ਹਾਂ ਪੱਕ ਜਾਏਗਾ, ਫਿਰ ਆਪਾਂ ਗੈਸ ਦਾ ਫਲੇਮ ਬੰਦ ਕਰਕੇ ਇਹਨੂੰ ਇੱਕ ਅਲੱਗ ਪਲੇਟ ਜਾਂ ਥਾਲੀ 'ਚ ਕੱਢ ਲਾਂਗੇ। ਦੁਬਾਰਾ ਫਿਰ ਆਪਾਂ ਕੜਾਈ ਗੈਸ ਤੇ ਰੱਖਤੀ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਖੰਡ। ਖੰਡ ਇਹਦੇ ਵਿੱਚ ਜਿਹੜੀ ਆਪਾਂ ਪਾਈ ਹੈ ਨਾ, ਇਹ ਇੱਕ ਕੱਪ ਤੋਂ ਥੋੜ੍ਹੀ ਜਿਹੀ ਘੱਟ ਤੇ ਅੱਧੇ ਕੱਪ ਤੋਂ ਜ਼ਿਆਦਾ ਹੈ। ਮਿੱਠਾ ਤੁਹਾਨੂੰ ਜ਼ਿਆਦਾ ਪਸੰਦ ਹੈ ਤਾਂ ਚਾਹੇ ਤੁਸੀਂ ਇੱਕ ਕੱਪ ਤੱਕ ਵੀ ਇਹਦੇ ਵਿੱਚ ਖੰਡ ਹੈ ਜਿਹੜੀ ਪਾ ਸਕਦੇ ਹੋ। ਅੱਧਾ ਕੱਪ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ malai. ਜਿਵੇਂ ਆਪਾਂ ਦੁੱਧ ਨੂੰ ਉਬਾਲ ਕੇ ਫਰਿੱਜ 'ਚ ਰੱਖਦੇ ਨਾ, ਉਹਦੇ ਉੱਪਰ ਜਿਹੜੀ malai ਆ ਜਾਂਦੀ ਹੈ, 2 ਤੋਂ 3 ਤੱਕ ਦਿਨ ਤੱਕ ਦੀ ਜਿਹੜੀ ਤੁਸੀਂ malai ਯੂਜ਼ ਕਰ ਸਕਦੇ ਹੋ। ਜ਼ਿਆਦਾ ਪੁਰਾਣੀ malai ਇਹਦੇ ਵਾਸਤੇ ਯੂਜ਼ ਨਹੀਂ ਕਰਨੀ। ਤੇ ਜੇ ਤੁਸੀਂ ਨਾ malai ਨੂੰ ਸਟੋਰ ਕਰਦੇ ਹੋ, ਫਰੀਜ਼ਰ ਵਿੱਚ ਸਟੋਰ ਕਰ ਲਿਆ ਕਰੋ। ਫਿਰ ਆਪਾਂ ਅਗਰ ਫਰੀਜ਼ਰ 'ਚ ਸਟੋਰ ਕਰਦੇ ਹਾਂ ਨਾ, ਤਾਂ malai ਵਿੱਚੋਂ ਜਿਹੜੀ ਸਮੈਲ ਆ ਉਹ ਬਿਲਕੁਲ ਵੀ ਨਹੀਂ ਆਉਂਦੀ। ਤਾਂ ਇਹ ਆਪਾਂ ਇਹਦੇ ਵਿੱਚ ਜਿਹੜੀ 2 ਦਿਨ ਤੱਕ ਦੀ malai ਯੂਜ਼ ਕੀਤੀ ਹੈ। ਹੁਣ ਆਪਾਂ ਇਹਦੇ ਵਿੱਚ ਨਾ ਕੁਛ ਇਹਨੂੰ ਜ਼ਿਆਦਾ ਦੇਰ ਤੱਕ ਨਹੀਂ ਪਕਾਉਣਾ, ਬਸ ਇੱਕ ਵਾਰ ਨਾ ਚੀਨੀ ਚੰਗੀ ਤਰ੍ਹਾਂ malai ਵਿੱਚ ਜਿਹੜੀ ਮੈਲਟ ਹੋ ਜੇ, ਘੁਲ ਜੇ, ਤਾਂ 2 ਕੁ ਮਿੰਟ ਦੇ ਕਰੀਬ ਇਹਨੂੰ ਇਹ ਜਿਹੜੇ ਲੱਗ ਜਾਂਦੇ ਆ। ਜਿਵੇਂ ਹੀ ਚੀਨੀ malai ਵਿੱਚ ਚੰਗੀ ਤਰ੍ਹਾਂ ਘੁਲ ਜਾਏਗੀ ਨਾ, ਆਪਾਂ ਇਹਨੂੰ ਬਸ 1 ਮਿੰਟ ਵਾਸਤੇ ਹੋਰ ਪਕਾ ਲਾਂਗੇ।
ਤਾਂ ਜਦੋਂ ਆਪਾਂ malai ਪਾਉਂਦੇ ਹਾਂ ਨਾ, ਇੱਕ ਤਾਂ ਨਾ ਜਿਹੜੇ ਪੇੜੇ ਆਪਾਂ ਬਣਾਵਾਂਗੇ ਇਹਦਾ ਟੈਕਸਚਰ ਬਿਲਕੁਲ malai ਵਰਗਾ ਹੀ ਆਏਗਾ, ਬਹੁਤ ਹੀ ਵਧੀਆ ਟੈਕਸਚਰ ਆਉਂਦਾ। ਘਿਓ ਇਹਦੇ ਵਿੱਚ ਤੁਹਾਨੂੰ ਜ਼ਿਆਦਾ ਪਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਪਏਗੀ, ਬਿਨਾਂ ਘਿਓ ਤੋਂ ਵੀ ਇਹ ਵਾਲੇ ਜਿਹੜੇ ਪੇੜੇ ਬਣ ਜਾਣਗੇ। ਤੇ ਜਿਵੇਂ ਆਪਾਂ ਪੇੜਿਆਂ 'ਚ ਖੋਇਆ ਪਾਉਂਦੇ ਹਾਂ ਨਾ, ਖੋਇਆ ਵੀ ਇਹਦੇ ਵਿੱਚ ਤੁਹਾਨੂੰ ਪਾਉਣ ਦੀ ਲੋੜ ਨਹੀਂ ਪਏਗੀ। ਬਸ malai ਹੈ ਨਾ ਜਿਹੜੀ, ਇਹ ਖੋਏ ਦਾ ਵੀ ਕੰਮ ਕਰੇਗੀ ਤੇ ਘਿਓ ਦਾ ਵੀ ਕੰਮ ਕਰੇਗੀ। ਤਾਂ ਹੁਣ ਚੀਨੀ ਇਹਦੇ ਵਿੱਚ ਘੁਲ ਚੁੱਕੀ ਹੈ, 1 ਮਿੰਟ ਵਾਸਤੇ ਬਸ ਆਪਾਂ ਇਹਨੂੰ ਪਕਾਇਆ। ਹੁਣ ਆਪਾਂ ਜਿਹੜਾ ਵੇਸਣ ਰੋਸਟ ਕਰਕੇ ਰੱਖਿਆ ਹੋਇਆ ਸੀ ਨਾ, ਉਹ ਸਾਰਾ ਇਹਦੇ ਵਿੱਚ ਪਾ ਦਾਂਗੇ। ਤੇ ਵੇਸਣ ਪਾਉਣ ਤੋਂ ਬਾਅਦ ਆਪਾਂ ਹੁਣ ਇਹਨੂੰ ਫਟਾਫਟ ਚਲਾਉਣਾ ਹੈ। ਬਿਲਕੁਲ ਵੀ ਇਹਨਾਂ ਨੂੰ ਇਸ ਤੋਂ ਬਾਅਦ ਜਿਹੜਾ ਪੱਕਣ ਵਿੱਚ ਜ਼ਿਆਦਾ ਟਾਈਮ ਨਹੀਂ ਲੱਗਦਾ, ਬਹੁਤ ਹੀ ਜਲਦੀ ਦੇਖਿਓ ਇਹ ਨਾ ਪੂਰੇ ਨੂੰ ਜਿਹੜੀ malai ਹੈ ਇਹਦੇ ਵਿੱਚ ਮਿਕਸ ਹੋ ਜਾਏਗੀ ਤੇ ਜਿਹੜਾ ਵੇਸਣ ਹੈ ਉਹ ਇਸ ਤਰ੍ਹਾਂ ਨਾਲ ਜਿਹੜਾ ਇਕੱਠਾ ਹੋਣਾ ਸ਼ੁਰੂ ਹੋ ਜਾਏਗਾ। ਤਾਂ ਜਿਵੇਂ ਹੀ ਆਪਾਂ ਦੇਖਿਓ ਇਸ ਨੂੰ ਪਕਾਉਂਦੇ ਆ, ਇਸ ਤਰ੍ਹਾਂ ਵੇਸਣ ਇਕੱਠਾ ਹੋਣਾ ਸ਼ੁਰੂ ਹੋ ਜਾਏਗਾ। ਚੰਗੀ ਤਰ੍ਹਾਂ ਆਪਾਂ ਇਹਦੇ ਵਿੱਚ ਇਹਨੂੰ ਮਿਕਸ ਕਰ ਦੇਣਾ। ਤੇ ਇਹਦੇ ਵਿੱਚ ਨਾ ਤੁਸੀਂ ਇਸ ਟਾਈਮ ਤੇ ਜੋ ਵੀ ਡਰਾਈ ਫਰੂਟਸ ਤੁਹਾਨੂੰ ਪਸੰਦ ਹੈ, ਬਦਾਮ ਹੈ, ਕਾਜੂ ਹੈ, ਕਿਸ਼ਮਿਸ਼ ਹੈ, ਉਹ ਸਾਰੇ ਇਹਦੇ ਵਿੱਚ ਪਾ ਸਕਦੇ ਹੋ। ਚਾਹੇ ਤਾਂ ਉਹਨਾਂ ਨੂੰ ਬਰੀਕ ਕੱਟ ਕਰਕੇ ਪਾ ਦਿਓ ਜਾਂ ਉਹਨਾਂ ਨੂੰ ਜਿਹੜਾ ਆਪਾਂ ਪੀਸ ਕੇ ਪਾਊਡਰ ਫਾਰਮ ਵਿੱਚ ਵੀ ਪਾ ਸਕਦੇ ਹਾਂ। ਹੁਣ ਲਾਸਟ 'ਚ ਆਪਾਂ ਇਹਦੇ ਵਿੱਚ ਅੱਧਾ ਤੋਂ 1 ਚਮਚ ਪਾਇਆ ਘਿਓ। ਜੇ ਤੁਸੀਂ ਘਿਓ ਨਹੀਂ ਪਾਣਾ ਚਾਹੁੰਦੇ ਨਾ, ਆਹ ਵਾਲਾ ਘਿਓ ਵੀ ਤੁਸੀਂ ਸਕਿਪ ਕਰ ਸਕਦੇ ਹੋ। ਬਿਲਕੁਲ ਥੋੜ੍ਹਾ ਜਿਹਾ ਘਿਓ ਆਪਾਂ ਲਾਸਟ ਵਿੱਚ ਇਹਦੇ ਵਿੱਚ ਯੂਜ਼ ਕੀਤਾ। ਇਹਦੇ ਨਾਲ ਨਾ ਮਿਠਾਈ 'ਚ ਇੱਕਦਮ ਇੱਕ ਪਿਆਰੀ ਜਿਹੀ ਸ਼ਾਈਨ ਜਿਹੀ ਆ ਜਾਂਦੀ ਹੈ। ਤਾਂ ਇਹਨੂੰ ਵੀ ਆਪਾਂ ਇਹਦੇ ਵਿੱਚ ਮਿਕਸ ਕਰਤਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹੇ ਜਿਹੇ ਡਰਾਈ ਫਰੂਟਸ। ਤਾਂ ਮੈਂ ਇਹਦੇ ਵਿੱਚ 10 ਤੋਂ 15 ਜਿਹੜੇ ਬਦਾਮ ਹੈ ਉਹ ਕੱਟ ਕਰਕੇ ਪਾਏ ਆ, ਕਾਜੂ ਵਗੈਰਾ ਮੈਂ ਇਹਦੇ ਵਿੱਚ ਐਡ ਨਹੀਂ ਕੀਤੇ। ਜਿਵੇਂ ਤੁਹਾਨੂੰ ਦੱਸਿਆ, ਤੁਸੀਂ ਜੋ ਵੀ ਡਰਾਈ ਫਰੂਟਸ ਚਾਹੋ ਨਾ ਇਹਦੇ ਵਿੱਚ ਬਰੀਕ ਕੱਟ ਕਰਕੇ ਪਾ ਸਕਦੇ ਹੋ, ਤੇ ਜੇ ਉਹਨਾਂ ਨੂੰ ਪੀਸ ਕੇ ਪਾਣਾ ਫਿਰ ਤੁਸੀਂ ਮਿਕਸਰ ਜਾਰ ਵਿੱਚ ਉਹਨਾਂ ਨੂੰ ਪੀਸ ਕੇ ਉਹ ਵੀ ਪਾ ਸਕਦੇ ਹੋ। ਤਾਂ ਮਿਕਸਚਰ ਆਪਣੇ ਕੋਲ ਮਠਿਆਈ ਵਾਲਾ ਜਿਹੜਾ ਹੁਣ ਬਿਲਕੁਲ ਬਣ ਕੇ ਤਿਆਰ ਹੈ। ਗੈਸ ਦਾ ਫਲੇਮ ਆਪਾਂ ਬੰਦ ਕਰਤਾ ਤੇ ਇਹਨੂੰ ਆਪਾਂ ਇਸ ਤਰ੍ਹਾਂ ਨਾ ਇੱਕ ਖੁੱਲੇ ਬਰਤਨ 'ਚ ਕੱਢ ਲਾਂਗੇ। ਚਾਹੇ ਤਾਂ ਐਵੇਂ ਦੇ ਖੁੱਲੇ ਭਾਂਡੇ 'ਚ ਕੱਢ ਲਿਓ ਜਾਂ ਥਾਲੀ 'ਚ। ਹਲਕਾ ਜਿਹਾ ਇਹਨੂੰ ਠੰਡਾ ਹੋਣ ਦੇਵਾਂਗੇ, ਪੂਰੀ ਤਰ੍ਹਾਂ ਠੰਡਾ ਨਹੀਂ ਕਰਨਾ। ਜਦੋਂ ਹਲਕੇ ਜਿਹੇ ਗਰਮ ਰਹਿ ਜਾਣਗੇ ਫਿਰ ਆਪਾਂ ਇਸ ਤਰ੍ਹਾਂ ਦੇ ਪੇੜੇ ਬਣਾ ਲੈਣੇ ਆ। ਪੇੜੇ ਤੁਸੀਂ ਜਿਸ ਵੀ ਸ਼ੇਪ 'ਚ ਚਾਹੋ, ਜਿਵੇਂ ਵੀ ਚਾਹੋ ਬਣਾ ਸਕਦੇ ਹੋ। ਇਸੇ ਤਰ੍ਹਾਂ ਬਾਕੀ ਸਾਰੇ ਪੇੜੇ ਆ ਜਿਹੜੇ ਆਪਾਂ ਉਹ ਵੀ ਬਣਾ ਲਾਂਗੇ। ਔਰ ਵੇਖਣ ਤੋਂ ਹੀ ਤੁਹਾਨੂੰ ਪਤਾ ਚੱਲ ਰਿਹਾ ਹੋਵੇਗਾ ਕਿੰਨੇ ਵਧੀਆ ਸੌਫਟ ਜਿਹੜੇ ਬਿਲਕੁਲ ਨਰਮ ਮੁਲਾਇਮ ਨਾ ਇਹ ਵਾਲੇ ਪੇੜੇ ਬਣ ਕੇ ਤਿਆਰ ਹੋਏ ਆ। ਇਹਨਾਂ ਨੂੰ ਬਣਾਉਣ ਵਾਸਤੇ ਨਾ ਤਾਂ ਆਪਾਂ ਨੂੰ ਕੋਈ ਬਹੁਤ ਜ਼ਿਆਦਾ ਟਾਈਮ ਲੱਗਦਾ, ਨਾ ਹੀ ਇਹਦੇ ਵਾਸਤੇ ਤੁਹਾਨੂੰ ਬਹੁਤ ਜ਼ਿਆਦਾ ਕੋਈ ਇਨਗਰੀਡੀਐਂਟ ਦੀ ਜ਼ਰੂਰਤ ਪੈਂਦੀ ਹੈ। ਤਾਂ ਸਾਰੇ ਪੇੜੇ ਆਪਾਂ ਬਣਾ ਕੇ ਤਿਆਰ ਕਰ ਲਿਆ। ਤੋੜ ਕੇ ਨਾ ਤੁਹਾਨੂੰ ਇਹਦਾ ਟੈਕਸਚਰ ਵੀ ਦਿਖਾਨੀ ਹੈ। ਦੇਖੋ, ਜਿਵੇਂ ਚਾਸ਼ਨੀ ਵਾਲੇ ਪੇੜਿਆਂ ਦਾ ਟੈਕਸਚਰ ਆਉਂਦਾ ਨਾ, ਉਵੇਂ ਹੀ ਇਹ ਵਾਲੇ ਪੇੜੇ ਬਣ ਕੇ ਤਿਆਰ ਹੋਏ ਨੇ। ਤਾਂ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਇਹ ਰੈਸਪੀ ਚੰਗੀ ਲੱਗੀ ਹੋਏਗੀ। ਚੰਗੀ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜਲਦੀ ਆਪਾਂ ਮਿਲਾਂਗੇ ਇੱਕ ਹੋਰ ਨਵੀਂ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਆਪਣਾ ਧਿਆਨ ਰੱਖੋ, ਆਪਣੀ ਫੈਮਿਲੀ ਦਾ ਧਿਆਨ ਰੱਖੋ।